ਮਾਨ ਸਾਹਿਬ ਜਿੱਤੂਗਾ।
ਮਾਨ ਸਾਹਿਬ ਜਿੱਤੂਗਾ।
ਹਰੂਗਾ ਵੀ ਹਰੂਗਾ।
ਹਰੂਗਾ ਵੀ ਹਰੂਗਾ।
ਪੰਥ ਦੱਲਾ ਹਰੂਗਾ।
ਦੱਲਾ ਹਰੂਗਾ।
ਬੇਅਦਬੀ ਵਾਲੇ ਹਰਨਗੇ।
ਬੇਅਦਬੀ ਵਾਲੇ ਹਰਨਗੇ।
ਲੋਕ ਇਹਨਾਂ ਨੂੰ ਲਲਕਾਰ ਦਿੱਤਾ। ਬੋਲੇ ਸੋ ਨਿਹਾਲ।
ਕੀ ਨਾਮ ਹੈ ਤੁਹਾਡਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲੱਜਾ ਸਿੰਘ ਹੈ ਜੀ, ਪਿੰਡ ਸਲੇਮਗੜ੍ਹ।
ਕਿਹੜੀ ਪਾਰਟੀ ਨੂੰ ਤੁਸੀਂ ਬਿਲੋਂਗ ਕਰ ਰਹੇ ਹੋ?
ਅਸੀਂ ਸਰਦਾਰ ਸਿਮਰਨਜੀਤ ਸਿੰਘ ਮਾਨ, ਅੰਮ੍ਰਿਤਸਰ।
ਤੁਹਾਨੂੰ ਕਿਹੋ ਜਿਹਾ ਹੁੰਗਾਰਾ ਮਿਲ ਰਿਹਾ ਪਿੰਡਾਂ ਵਿੱਚੋਂ?
ਹੈ ਕਿ ਅਸੀਂ ਘੱਟ ਤੋਂ ਘੱਟ ਸੱਚੇ ਪਾਤਸ਼ਾਹ ਬਾਬੇ ਨਾਨਕ ਦੀ ਓਟ ਆਸਰਾ ਲੈ ਕੇ ਤੁਰੇ ਹੋਏ ਹਾਂ। ਅਸੀਂ 2-3 ਲੱਖ ਦੀ ਜਿੱਤ ਪ੍ਰਾਪਤ ਕਰਕੇ ਸੈਂਟਰ ਦੇ ਅੰਦਰ ਸਰਦਾਰ ਸਿਮਰਨਜੀਤ ਸਿੰਘ ਮਾਨ ਨੂੰ ਭੇਜਣਾ ਹੈ, ਜੋ ਕਿ ਅਸੀਂ ਇੱਕ ਹੋਰ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਅੱਗੇ ਵੀ ਇਹ ਜਿਹੜੀ ਲਹਿਰ ਚੱਲੀ ਹੈ ਬਾਬੇ ਨਾਨਕ ਦੀ, ਇਹ ਆਉਣ ਵਾਲੇ ਸਮੇਂ 'ਚ ਸਰਕਾਰਾਂ ਨੂੰ ਅਸੀਂ ਚੈਲੰਜ ਕਰਦੇ ਹਾਂ ਵੀ ਪੰਜਾਬ ਕਨੀ ਮੂੰਹ ਕਰਕੇ ਵੀ ਕਿਸੇ ਸਰਕਾਰ ਨੂੰ ਝਾਕਣ ਦੀ ਉਹ ਨਾ ਮਿਲੇ, ਵੀ ਇਹ ਹਰ ਸਮੇਂ ਜਿੱਤਦੀ ਹੀ ਰਹੂਗੀ ਕੌਮ। ਹੁਣ ਇਹ ਅਸੀਂ ਜਿਹੜੀਆਂ ਦੂਜੀਆਂ ਜਿੰਨੀ ਵੈਰਾਈਟੀ ਦੂਜੀਆਂ ਸਾਰੀ ਪਾਰਟੀਆਂ ਨੂੰ ਚੈਲੰਜ ਕਰਦੇ ਹਾਂ ਵੀ ਅਗਲੇ ਇਲੈਕਸ਼ਨ ਦੇ ਵਿੱਚ ਜਿੰਨੀ 117 ਸੀਟ ਹੈ, ਸਾਰੀ ਦੀ ਸਾਰੀ ਪੰਜਾਬ ਖਾਲਸੇ ਦੀ ਆਉਣਗੀਆਂ। ਤੇ ਹੁਣ ਵੀ ਘੱਟੋ ਘੱਟ ਹਾਲੇ ਸਮਾਂ ਪਿਆ, ਇਹ ਇਹੀ ਜਿਹੀ ਲਹਿਰ ਬਣ ਜਾਣੀ ਹੈ ਕਿ ਇਹਨਾਂ ਨੂੰ ਇਹ ਵੀ ਨਾ ਪਤਾ ਲੱਗੇ ਮਨ ਕਈ ਵਾਰੀ ਮਹਾਰਾਜ ਦਾ ਇਹੋ ਜਿਹੀ ਕਿਰਪਾ ਹੋਣੀ ਹੈ ਬਾਬੇ ਨਾਨਕ ਦੀ, ਅਸੀਂ 13 ਵੀ ਲੈ ਸਕਦੇ ਹਾਂ। ਜੇ ਗੁਰੂਆਂ ਦੀ ਕਿਰਪਾ ਹੋਣ ਲੱਗੀ ਹੈ ਨਾ ਹੁਣ, ਹੁਣ ਸਾਨੂੰ ਕੋਈ ਚਿੰਤਾ ਨਹੀਂ ਰਹੀ ਕਿਸੇ ਵੀ ਚੀਜ਼ ਦੀ। ਅਸੀਂ ਬਹੁਤ ਚੀਜ਼ਾਂ ਦੇਖ ਲਈਆਂ ਮੈਂ।
ਮੋਦੀ ਕਹਿੰਦਾ ਹੈ ਵੀ ਪੰਜ ਪਿਆਰੇ ਵਿੱਚੋਂ ਮੇਰਾ ਖੂਨ ਹੈ।
ਹੈਂ ਜੀ?
ਮੋਦੀ ਕਹਿੰਦਾ ਪੰਜ ਪਿਆਰਿਆਂ 'ਚ ਮੇਰਾ ਵੀ ਖੂਨ ਹੈ।
ਅੱਛਾ।
ਵੀ ਹਰ ਇੱਕ ਜਗ੍ਹਾ ਤੇ ਕਹਿੰਦਾ ਵੀ ਮੇਰਾ ਖੂਨ ਹੈ, ਵੀ ਉਹ ਕਿਹੜਾ ਖੂਨ ਐਸਾ ਜਿਹੜਾ ਵੀ ਉਹਦੇ ਖੂਨ ਡੋਲਦਾ ਹੈ?
ਨਹੀਂ, ਨਹੀਂ, ਨਹੀਂ। ਕਿਸੇ ਵੀ ਕਾਂਗਰਸੀ ਦਾ ਖੂਨ ਪੰਜ ਪਿਆਰੇ, ਕਿਸੇ ਮੋਦੀ ਦੀ ਬੀਜੇਪੀ ਪਾਰਟੀ ਦਾ, ਕਿਸੇ ਦਾ ਪੰਜ ਪਿਆਰਿਆਂ 'ਚ ਖੂਨ ਨਹੀਂ ਹੋ ਸਕਦਾ। 1% ਜ਼ੀਰੋ ਬੈਲੈਂਸ ਵੀ ਨਹੀਂ ਹੋ ਸਕਦਾ। ਜੋ ਪੰਜ ਪਿਆਰੇ ਨੇ ਅਕਾਲ ਪੁਰਖ ਦੀ ਫੌਜ ਹੈ, ਇਹ ਤਾਂ ਉਸੇ ਦਾ ਖੂਨ ਹੈ, ਦਸਵੇਂ ਪਾਤਸ਼ਾਹੀ ਗੁਰੂ ਗੋਬਿੰਦ ਸਿੰਘ ਜੀ ਦਾ, ਗੁਰੂ ਗ੍ਰੰਥ ਸਾਹਿਬ ਦਾ, ਜਿਹਦੀ ਦੇਣ ਹੈ ਸਭ ਤੋਂ ਵੱਡੀ ਬਾਬੇ ਨਾਨਕ ਦੀ। ਇਹਨਾਂ ਵਿੱਚ ਮੋਦੀ ਮਾਦੀ ਦੇ ਕੋਈ ਖੂਨ ਨਾ ਪੈਦਾ ਹੋ ਸਕਦੇ, ਨਾ ਹੋਣੇ, ਹੋਣੇ ਵੀ ਨਹੀਂ।
ਨਾ ਕਿਸੇ ਕਾਂਗਰਸ ਦੇ ਹੋਣੇ, ਨਾ ਕਿਸੇ ਮੋਦੀ ਦੇ ਹੋਣੇ, ਨਾ ਕਿਸੇ ਭਗਵੰਤ ਮਾਨ ਦੇ ਵੀ ਨਹੀਂ ਹੋਣੇ। ਜਦੋਂ ਅਸੀਂ ਇਤਿਹਾਸਾਂ ਨੂੰ ਦੇਖੀਏ ਨਾ, ਜਦੋਂ ਮੈਂ ਸਾਰੇ ਇਤਿਹਾਸ ਦੇਖੇ ਲਾ ਕੇ ਦੁਰਯੋਧਨ ਤੋਂ, ਰਾਵਣ ਤੋਂ, ਸਾਰੇ ਇਤਿਹਾਸਾਂ ਤੋਂ ਥੱਲੇ ਕੇਸਰੀਵਾਲ ਇਤਿਹਾਸ ਆਇਆ ਸਭ ਤੋਂ ਅੱਜ ਤੱਕ ਘਟੀਆ ਦੁਨੀਆ ਦੇ ਵਿੱਚ। ਜੇ ਕਿਤੇ ਚੈਲੰਜ ਕਰਨਾ ਹੋਵੇ, ਪੁੱਛਣਾ ਹੋਵੇ, ਪੁੱਛ ਸਕਦਾ ਹੈ ਕੋਈ ਵੀ ਬੰਦਾ। ਦੇਖੋ, ਸਭ ਤੋਂ ਵੱਡੀ ਕੀ ਗੱਲ ਹੁੰਦੀ ਹੈ ਸਾਡੇ ਮਨ ਦੇ ਵਿਚਾਰ ਦੀ? ਕੋਈ ਬੰਦਾ ਗਲਤੀ ਕਰਦਾ, 10-20 ਬੰਦੇ ਇਕੱਠੇ ਹੋ ਜਾਂਦੇ ਨੇ, ਉਹ ਕੀ ਕਹਿੰਦੇ ਨੇ ਵੀ ਚਲੋ ਇਹਨੂੰ ਨਗਰ ਦੇ ਵਿੱਚ ਦੀ ਫੇਰ ਦਿਓ ਦੋਸ਼ੀ ਬੰਦੇ ਨੂੰ, ਉਹਨੂੰ ਉਹ ਸਜ਼ਾ ਕਬੂਲ ਹੋ ਜਾਂਦੀ ਹੈ ਲੋਕਾਂ 'ਚ।
ਮੋਦੀ ਰੈਲੀਆਂ ਕਰ ਰਿਹਾ ਪੱਗ ਬੰਨ੍ਹ ਕੇ।
ਚਲੋ ਪੱਗ ਤਾਂ ਮੌਕੇ ਦਾ ਹਥਿਆਰ ਵਰਤਦਾ ਹੀ ਹੈ ਜੀ ਕੋਈ, ਉਹਦੀ ਪੱਗ ਬੰਨਣ ਨਾਲ ਕੋਈ ਰੈਲੀ ਨੇ ਕੁਛ ਨਹੀਂ ਅਸਰ ਪਾਣਾ, ਇਹ ਪੱਗਾਂ ਨਾਲ ਕੁਛ ਨਹੀਂ ਹੋਣਾ। ਇਹ ਤਾਂ ਬਰੂਪ ਧਾਰਨਾ ਸੰਸਾਰ 'ਚ ਦੁਨੀਆ ਧਾਰਦੀ ਹੈ, ਦੁਨੀਆ ਕਰਦੀ ਹੈ, ਪੱਗ ਬੰਨਣ ਨਾਲ ਕੁਛ ਨਹੀਂ ਹੁੰਦਾ। ਜਦੋਂ ਤੱਕ ਅੰਮ੍ਰਿਤਧਾਰੀ ਨਹੀਂ ਹੁੰਦਾ, ਉਦੋਂ ਤੱਕ ਕੋਈ ਵੀ ਬੰਦਾ ਸਿੱਖ ਨਹੀਂ ਬਣ ਸਕਦਾ। ਜਦੋਂ ਤੱਕ ਜੇ ਅਸੀਂ ਪੁੱਛੀਏ ਇਹਨਾਂ ਬੰਦਿਆਂ ਨੂੰ ਜਿਹੜੇ ਕਹਿ ਦਿੰਦੇ ਨੇ, ਕਈ ਦੇਖੇ ਨੇ ਮੈਂ, ਜੇ ਇਹ ਐ ਸਿੱਖ ਹੁੰਦੇ ਦਸਵੇਂ ਪਾਤਸ਼ਾਹ ਨੂੰ ਅੰਮ੍ਰਿਤ ਛਕਣ ਦੀ ਕੀ ਲੋੜ ਸੀ ਪੰਜ ਪਿਆਰਿਆਂ ਤੋਂ? ਕੱਲਾ ਉਹੀ ਅੰਮ੍ਰਿਤਧਾਰੀ ਸਿੱਖ ਹੋ ਸਕਦਾ ਜਿਹੜਾ ਅੰਮ੍ਰਿਤ ਛਕਦਾ ਹੈ।
ਮੁਸਲਮਾਨਾਂ ਨੇ ਸਿਮਰਨਜੀਤ ਮਾਨ ਨੂੰ ਹਮਾਇਤ ਦਿੱਤੀ ਹੈ, ਉਹਦਾ ਕਾਰਨ ਕੀ ਹੈ?
ਹੈ ਜੀ?
ਮੁਸਲਮਾਨਾਂ ਨੇ ਸਿਮਰਨਜੀਤ ਮਾਨ ਨੂੰ ਹਮਾਇਤ ਦਿੱਤੀ ਹੈ।
ਉਹਦਾ ਕਾਰਨ ਪੁੱਛਦੇ ਹੋ? ਪਹਿਲਾ ਕਾਰਨ ਤਾਂ ਇਹ ਹੈ ਹਮਾਇਤ ਦੇਣ ਦਾ ਤੇ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਹੋਈ ਹੈ। ਸਭ ਤੋਂ ਵੱਡੀ ਤਾਂ ਜਦੋਂ ਪਰਮਾਤਮਾ ਦੀ ਕਿਰਪਾ ਕਿਸੇ ਵੀ ਕੌਮ ਤੇ, ਕਿਸੇ ਧਰਮ ਤੇ, ਕਿਸੇ ਬਰਾਦਰੀ ਜਾਤ ਤੇ ਹੁੰਦੀ ਹੈ, ਉਹਦੀ ਕਿਰਪਾ ਨਾਲ ਕੋਈ ਵੀ ਕੰਮ ਹੁੰਦਾ, ਉਹ ਨਹੀਂ ਹੁੰਦਾ। ਬਿਨਾਂ ਪਰਮਾਤਮਾ ਤੋਂ ਬੰਦਾ ਕੁਝ ਨਹੀਂ ਕਰ ਸਕਦਾ। ਪਹਿਲੀ ਤਾਂ ਉਹਦੀ ਮਾਲਕ ਦੀ ਕਿਰਪਾ ਹੋਈ ਹੈ। ਦੂਜੀ ਉਹਨਾਂ ਬੰਦਿਆਂ ਨੂੰ ਇਹ ਵੀ ਪਤਾ ਲੱਗਿਆ ਨਾ ਵੀ ਬਿਨਾਂ ਇੱਕ ਬਣੇ ਸੰਸਾਰ ਨਹੀਂ ਚੱਲਦਾ। ਜਿਹੜਾ ਸਰਦਾਰ ਸਿਮਰਨਜੀਤ ਸਿੰਘ ਮਾਨ ਹੈ, ਇਹਦੇ ਵਿੱਚ ਨਾ ਕੋਈ ਹਿੰਦੂ, ਨਾ ਕੋਈ ਸਿੱਖ, ਨਾ ਕੋਈ ਮੁਸਲਮਾਨ, ਨਾ ਕੋਈ ਹੋਰ, ਇਹ ਇੱਕ ਸਭ ਨੂੰ ਇੱਕ ਸਮਝਦਾ। ਕੋਈ ਜਾਤ ਬਰਾਦਰੀ, ਕੋਈ ਧਰਮ ਇਹ ਤੋਂ ਬਾਹਰ ਨਹੀਂ, ਇਹ ਸਭ ਨੂੰ ਇੱਕ ਸਮਝਦਾ, ਇੱਕੇ ਬਣ ਕੇ ਤੁਰਦਾ। ਇਹ ਕਹਿੰਦਾ ਵੀ ਸਾਰਾ ਇਨਸਾਨ ਪਰਮਾਤਮਾ ਦਾ ਇੱਕ ਹੈ, ਇੱਕ ਸਮਝਦਾ, ਸਭ ਨੂੰ ਇੱਕ ਸਾਰੇ ਸਤਿਕਾਰ ਦਿੰਦਾ। ਇਹ 'ਚ ਬਸ ਇਹੀ ਖਾਸ।